ਬੜੀ ਹੀ ਮਿਹਨਤ ਤੇ ਚਾਅ ਨਾਲ ਤਲੇ ਸੀ ਪਕੌੜੇ, ਪਰ ਰਹਿ ਗਏ ਧਰੇ ਦੇ ਧਰੇ। ਜੀ ਹਾਂ ਦੋਸਤੋ, ਇਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਪਕੌੜੇ ਤਲਣ ਦੀਆਂ, ਇਹ ਦਿੱਲੀ ਦੇ ਆਪ ਪਾਰਟੀ ਦਫ਼ਤਰ ਦੀਆਂ ਨੇ, ਜਿੱਥੇ ਕਿ ਵਰਕਰਾਂ ਨੂੰ ਖੁਸ਼ੀ ਦੇ ਵਿੱਚ ਖਵਾਏ ਜਾਣੇ ਸੀ ਪਕੌੜੇ। ਬਹੁਤ ਹੀ ਮਿਹਨਤ ਕੀਤੀ ਗਈ ਕਾਰੀਗਰਾਂ ਦੇ ਵੱਲੋਂ ਇਹਨਾਂ ਪਕੌੜਿਆਂ ਨੂੰ ਤਲਣ ਦੇ ਲਈ। ਪਰ ਤੁਹਾਨੂੰ ਦੱਸ ਦਈਏ ਕਿ ਜਿਵੇਂ ਹੀ ਅੱਜ ਸਵੇਰੇ ਅੱਠ ਵਜੇ ਵੋਟਾਂ ਦੀ ਗਿਣਤੀ ਸ਼ੁਰੂ ਹੋਈ ਅਤੇ ਜੋ ਹੁਣ ਤੱਕ ਸਥਿਤੀ ਕਲੀਅਰ ਹੋਈ ਹੈ, ਉਸ ਦੇ ਵਿੱਚ ਆਪ ਪਾਰਟੀ ਨੂੰ ਸਿਰਫ ਬਾਈ ਸੀਟਾਂ ਮਿਲੀਆਂ ਅਤੇ BJP ਨੇ ਪੂਰੀ ਸੱਤਾ ਆਪਣੇ ਕਬਜ਼ੇ ਵਿੱਚ ਲੈ ਲਈ ਹੈ ਦਿੱਲੀ ਦੀ। ਬਹੁਤ ਹੀ ਇੱਕ ਵੱਡੀ ਹਾਰ ਮਿਲੀ ਹੈ। ਸਾਬਕਾ ਸੀਐਮ ਅਰਵਿੰਦ ਕੇਜਰੀਵਾਲ ਹਾਰੇ, ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਵੀ ਹਾਰ ਚੁੱਕੇ ਨੇ ਅਤੇ ਉੱਥੇ ਹੀ BJP ਦੇ ਵੱਡੇ ਵੱਡੇ ਲੀਡਰ ਜਿਵੇਂ ਕਿ ਮਨਜਿੰਦਰ ਸਿਰਸਾ ਨੂੰ ਵੱਡੀ ਜਿੱਤ ਮਿਲੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਪਕੌੜੇ ਜਿਹੜੇ ਤਲੇ ਗਏ ਸੀ, ਉਹ ਆਪ ਪਾਰਟੀ ਦੇ ਵਰਕਰਾਂ ਦੇ ਲਈ ਖੁਸ਼ੀ ਦੇ ਮਾਹੌਲ ਦੇ ਵਿੱਚ ਉਹਨਾਂ ਨੂੰ ਖਵਾਏ ਜਾਣੇ ਸੀ। ਪਰ ਜਦੋਂ ਖਬਰਾਂ ਸਾਹਮਣੇ ਆਈਆਂ ਆਪ ਪਾਰਟੀ ਦੀਆਂ ਹਾਰ ਦੀਆਂ, ਤਾਂ ਇਹ ਪਕੌੜੇ ਖਾਣ ਦੇ ਲਈ ਕੋਈ ਆਪ ਪਾਰਟੀ ਦਾ ਵਰਕਰ ਦਫ਼ਤਰ ਵਿੱਚ ਪਹੁੰਚਿਆ ਹੀ ਨਹੀਂ। ਤੁਹਾਨੂੰ ਦੱਸ ਦਿੰਦੇ ਹਾਂ, ਇਸ ਦਾ ਕਾਰਨ ਇਹ ਵੀ ਹੋ ਸਕਦਾ ਹੈ ਕਿ ਸਾਬਕਾ ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਨੂੰ ਪ੍ਰਵੇਸ਼ ਵਰਮਾ ਦੇ ਵੱਲੋਂ ਹਰਾਇਆ ਗਿਆ ਹੈ। ਪ੍ਰਵੇਸ਼ ਵਰਮਾ ਨੂੰ ਅੱਜ ਸ਼ਾਮ ਨੂੰ ਸੱਤ ਵਜੇ ਪੀਐਮ ਮੋਦੀ ਨੇ BJP ਦਫ਼ਤਰ ਵੀ ਬੁਲਾਇਆ ਹੈ ਅਤੇ ਉਹ ਦਾਅਵੇਦਾਰ ਮੰਨੇ ਜਾ ਰਹੇ ਹਨ ਦਿੱਲੀ ਦੇ ਅਗਲੇ ਸੀਐਮ ਦੇ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ BJP ਸੀਐਮ ਕਿਸ ਨੂੰ ਬਣਾਉਂਦੀ ਹੈ ਦਿੱਲੀ ਦਾ। ਪਰ ਜੇਕਰ ਗੱਲ ਕੀਤੀ ਜਾਏ ਤਾਂ ਆਪ ਪਾਰਟੀ ਦਾ ਅੱਜ ਬਹੁਤ ਜ਼ਿਆਦਾ ਨੁਕਸਾਨ ਹੋਇਆ, ਵੱਡੇ ਵੱਡੇ ਲੀਡਰਾਂ ਦੀ ਹਾਰ ਹੋਈ, ਪਾਰਟੀ ਦਾ ਨਾਮੋ ਨਿਸ਼ਾਨ ਤੱਕ ਥੱਲੇ ਆ ਗਿਆ। ਪਰ ਇਹਨਾਂ ਪਕੌੜਿਆਂ ਦਾ ਕੀ ਕਸੂਰ, ਇਹ ਤਾਂ ਐਦਾਂ ਹੀ ਸਜੇ ਸਜਾਏ ਰਹਿ ਗਏ। ਬੜੇ ਹੀ ਚਾਵਾਂ ਤੇ ਅਰਮਾਨਾਂ ਨਾਲ ਅਤੇ ਮਿਹਨਤ ਨਾਲ ਇਹਨਾਂ ਨੂੰ ਤਿਆਰ ਕੀਤਾ ਗਿਆ ਸੀ ਤਾਂ ਕਿ ਖੁਸ਼ੀ ਵਿੱਚ ਲੋਕਾਂ ਨੂੰ ਵੰਡਾਂਗੇ। ਪਰ ਹੈਰਾਨਗੀ ਉਸ ਸਮੇਂ ਹੋਈ ਜਦੋਂ ਕੋਈ ਵਰਕਰ ਤਾਂ ਛੱਡੋ, ਆਮ ਵਿਅਕਤੀ ਵੀ ਇਹਨਾਂ ਪਕੌੜਿਆਂ ਨੂੰ ਖਾਣਾ ਤਾਂ ਦੂਰ, ਦਫ਼ਤਰ ਦੇ ਵਿੱਚ ਆਇਆ ਵੀ ਨਹੀਂ। ਬਹੁਤ ਹੀ ਵੱਡੀ ਗੱਲ ਹੈ ਦੋਸਤੋ ਕਿ ਇਹ ਅੱਜ ਆਪ ਪਾਰਟੀ ਨੂੰ ਹਰਾ ਕੇ BJP ਦੁਬਾਰਾ ਦਿੱਲੀ ਵਿੱਚ ਸੱਤਾ ਵਿੱਚ ਕਾਫੀ ਸਾਲਾਂ ਬਾਅਦ ਆਈ ਹੈ। ਹਾਲਾਂਕਿ ਆਪ ਪਾਰਟੀ ਦੇ ਵੱਲੋਂ ਬਹੁਤ ਜ਼ਿਆਦਾ ਦਾਅਵੇ ਕੀਤੇ ਗਏ ਸੀ ਕਿ ਅਸੀਂ ਫਿਰ ਦੁਬਾਰਾ ਤੋਂ ਚੌਥੀ ਵਾਰ ਸਰਕਾਰ ਬਣਾਵਾਂਗੇ ਅਤੇ ਇਤਿਹਾਸ ਬਣਾਇਆ ਜਾਵੇਗਾ ਦਿੱਲੀ ਵਿੱਚ, ਪਰ ਇਤਿਹਾਸ ਤਾਂ ਇਹਨਾਂ ਪਕੌੜਿਆਂ ਦਾ ਬਣ ਗਿਆ। ਇਹਨਾਂ ਦਾ ਕੀ ਕਸੂਰ ਸੀ ਦੋਸਤੋ, ਕਿਉਂਕਿ ਬਹੁਤ ਹੀ ਮਿਹਨਤ ਕੀਤੀ ਗਈ, ਪੈਸਾ ਵੀ ਬੜਾ ਖਰਾਬ ਕੀਤਾ ਗਿਆ। ਬੜਾ ਚਾਅ ਸੀਗੇ ਆਪ ਪਾਰਟੀ ਦੇ ਕਿ ਅੱਜ ਜਿੱਤ ਦੀ ਖੁਸ਼ੀ ਦੇ ਨਾਲ ਖਾਵਾਂਗੇ ਚਾਹ ਨਾਲ ਪਕੌੜੇ। ਪਕੌੜੇ ਛੱਡੋ, ਇਹਨਾਂ ਦੀ ਤਾਂ ਚਾਹ ਵੀ ਨਹੀਂ ਉਬਲੀ। ਹੁਣ ਦੇਖਣਾ ਇਹ ਹੈ ਕਿ ਇਹਨਾਂ ਪਕੌੜਿਆਂ ਨੂੰ ਆਪ ਪਾਰਟੀ ਦੇ ਜਿਹੜੇ ਵੱਡੇ ਵੱਡੇ ਲੀਡਰ ਹੈ, ਉਹ ਆਪ ਖਾਣਗੇ ਜਾਂ ਫਿਰ ਗਰੀਬਾਂ ਨੂੰ ਖਵਾਣਗੇ? ਕਿਉਂਕਿ ਜਿਵੇਂ ਉਹਨਾਂ ਦੀ ਹਾਰ ਹੋਈ ਹੈ, ਉਹ ਤਾਂ ਇਹਨਾਂ ਪਕੌੜਿਆਂ ਨੂੰ ਦੇਖਣ ਜੋਗੇ ਵੀ ਨਹੀਂ ਰਹੇ।